ਇੱਕ ਕਵੀ ਹੋਇਆ ਰਜਬ, ਉਹ ਕਹਿੰਦਾ ਹੈ ਕਿ ਸੰਤ ਨਦੀ ਅਰ ਮੇਘਲਾ ਚਲੇ ਭੁਜੰਗਮ ਚਾਲ, ਰਜਬ ਜੈ ਜੈ ਪਗ ਧਰੇ ਤੈ ਤੈ ਕਰਤ ਨਿਹਾਲ। ਕਹਿੰਦਾ ਸੰਤ ਬੰਦਾ ਵੀ, ਨਦੀ ਵੀ ਅਤੇ ਬੱਦਲ ਵੀ। ਭੁਜੰਗ ਦਾ ਅਰਥ ਹੈ ਸੱਪ। ਇਹ ਸੱਪ ਦੇ ਵਾਂਗ ਟੇਢੇ ਚੱਲਦੇ। ਸੱਪ ਸਿੱਧਾ ਨਹੀਂ ਚੱਲਦਾ ਹੁੰਦਾ, ਸੰਤ ਵੀ ਸਿੱਧਾ ਨਹੀਂ ਚੱਲਦਾ ਹੁੰਦਾ। ਸੰਤ ਵੀ ਉਸ ਪਾਸੇ ਨੂੰ ਜਾਂਦਾ ਹੈ ਜਿਸ ਪਾਸੇ ਦੁਨਿਆਵੀ ਬੰਦਾ ਸੰਸਾਰ ਵਿੱਚ ਰੁੱਝਿਆ ਬੈਠਾ ਨਾ, ਉਹਨੂੰ ਉਪਦੇਸ਼ ਦੇਣ ਦੇ ਲਈ ਸੰਤ ਭਲਾ ਬੰਦਾ, ਗੁਰਮੁਖ ਪਿਆਰਾ, ਉਹਦੇ ਕੋਲ ਜਾ ਕੇ ਉਹਨੂੰ ਸਿੱਧੇ ਰਸਤੇ ਤੋਰਨ ਦਾ ਯਤਨ ਕਰਦਾ। ਨਦੀ ਵੀ ਜਿੱਥੇ ਜਿੱਥੇ ਦੀ ਲੰਘਦੀ ਹੈ, ਉਹ ਆਪਣਾ ਰਸਤਾ ਆਪ ਬਣਾਉਂਦੀ ਸੀ। ਇਹ ਗੱਲ ਵੱਖਰੀ ਹੈ ਕਿ ਅੱਜ ਅਸੀਂ ਇਹਨੂੰ ਦੋ ਕੰਢਿਆਂ ਵਿੱਚ ਬੰਨ੍ਹ ਦਿੱਤਾ ਨਾ। ਪੁਰਾਤਨ ਸਮਿਆਂ ਵਿੱਚ ਨਦੀਆਂ ਦਰਿਆ ਆਪਣੇ ਰਸਤੇ ਆਪ ਬਣਾ ਲੈਂਦੇ ਹੁੰਦੇ ਸੀ, ਜਦੋਂ ਇਹਨਾਂ ਦੇ ਕੋਈ ਕੰਢੇ ਨਹੀਂ ਸੀ ਬੰਨ੍ਹੇ। ਨਦੀ ਵੀ ਜਿੱਥੇ ਜਿੱਥੇ ਜਾਂਦੀ ਹੈ, ਆਲਾ ਦੁਆਲਾ ਪਾਣੀ ਦੇ ਨਾਲ ਹਰਾ ਹੁੰਦਾ ਰਹਿੰਦਾ ਹੈ। ਮੇਘ ਕਹਿੰਦੇ ਨੇ ਬੱਦਲ, ਕਿ ਬੱਦਲ ਜਿੱਥੇ ਜਿੱਥੇ ਜਾਂਦਾ ਹੈ ਮੀਂਹ ਪਾਉਂਦਾ ਜਾਂਦਾ ਹੈ ਤੇ ਨਿਹਾਲ ਕਰਦਾ ਜਾਂਦਾ ਹੈ। ਭਾਵੇਂ ਉੱਚੀ ਥਾਂ ਹੈ, ਨੀਵੀਂ ਥਾਂ ਹੈ, ਕੋਈ ਪਾਣੀ ਵਾਲੀ ਥਾਂ ਹੈ, ਕੋਈ ਮਾਰੂ ਵੱਲ ਮਾਰੂ ਥਲ ਦੀ ਥਾਂ ਹੈ, ਕੋਈ ਵੀ ਥਾਂ, ਜਿੱਥੇ ਜਿੱਥੇ ਬੱਦਲ ਜਾਂਦਾ ਹੈ ਮੀਂਹ ਪਾਉਂਦਾ ਜਾਂਦਾ ਹੈ ਤੇ ਮੀਂਹ ਪਾ ਪਾ ਕੇ ਉਹਨਾਂ ਥਾਵਾਂ ਨੂੰ ਹਰਾ ਭਰਾ ਕਰਦਾ ਹੈ, ਕਿਉਂਕਿ ਉੱਥੇ ਮੀਂਹ ਦੇ ਪਾਣੀ ਨਾਲ ਹਰਿਆਵਲ ਪੈਦਾ ਹੁੰਦੀ ਹੈ। ਉਹ ਕਵੀ ਕਹਿੰਦਾ ਹੈ ਕਿ ਸੰਤ ਨਦੀ ਅਰ ਮੇਘਲਾ ਚਲੇ ਭੁਜੰਗਮ ਚਾਲ। ਭੁਜੰਗ ਸੱਪ ਨੂੰ ਕਹਿੰਦੇ ਨੇ, ਟੇਢਾ ਜਿਹੜਾ। ਰਜਬ ਜੈ ਜੈ ਪਗ ਧਰੇ ਤੈ ਤੈ ਕਰਤ ਨਿਹਾਲ। ਭਲਾ ਬੰਦਾ ਵੀ ਉੱਥੇ ਜਾਂਦਾ ਹੈ ਜਿੱਥੇ ਲੋੜ ਹੁੰਦੀ ਹੈ, ਉਹ ਕਹਿੰਦਾ ਸੰਸਾਰ ਦਾ ਭਲਾ ਹੋ ਜਾਂਦਾ ਹੈ। ਨਦੀ ਦਾ ਆਲਾ ਦੁਆਲਾ ਹਰਾ ਭਰਾ ਰਹਿੰਦਾ ਹੈ, ਪਾਣੀ ਚੱਲਦਾ ਰਹਿੰਦਾ ਹੈ ਨਦੀ 'ਚ, ਕਿਉਂਕਿ ਉਹਦਾ ਹਰਾ ਭਰਾ ਰਹਿੰਦਾ ਹੈ ਕੰਢਾ ਜਿਹੜਾ ਦੋਨੋਂ ਪਾਸੇ। ਤੇ ਬੱਦਲ ਵੀ ਜਿੱਥੇ ਜਿੱਥੇ ਮੀਂਹ ਪੈਂਦਾ ਨਾ, ਉੱਥੇ ਉੱਥੇ ਸਭ ਕੁਝ ਹਰਾ ਭਰਾ ਕਰਦਾ ਜਾਂਦਾ ਹੈ। ਸਗੋਂ ਮਹਾਰਾਜ ਦਾ ਬਾਣੀ 'ਚ ਇਹ ਜ਼ਿਕਰ ਵੀ ਕੀਤਾ ਹੈ ਕਿ ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਕਿ ਜਦੋਂ ਮੀਂਹ ਪੈਂਦਾ ਨਾ, ਪਰਮਾਤਮਾ ਆਪਣੀ ਕਿਰਪਾ ਕਰਦਾ ਹੈ, ਜੀ ਜੰਤ ਆਦਿ ਸਭ ਸੁਖੀ ਵਸਦੇ ਨੇ ਫਿਰ ਭਾਈ। ਭਾਵ ਜਦੋਂ ਗੁਰੂ ਕਿਰਪਾ ਦਾ ਮੀਂਹ ਬਰਸਾਉਂਦਾ ਨਾ, ਫਿਰ ਇਹ ਜੀਵ ਆਤਮਾ ਬੜੀ ਸੁਖੀ ਹੋਣ ਲੱਗ ਪਈ। ਮਹਾਰਾਜ ਦੇ ਬਚਨ।